ਛਿਆਨਵੇਂ ਸਾਲ ਪਹਿਲਾਂ ਅੰਗਰੇਜ਼ੀ ਹਕੂਮਤ ਦੌਰਾਨ ਗਦਰ ਪਾਰਟੀ ਨਾਲ ਸੰਬੰਧਿਤ ਆਜ਼ਾਦੀ ਘੁਲਾਟੀਏ ਕਾਲਾ ਸਿੰਘ ਦੀ ਜ਼ਬਤ ਕੀਤੀ ਗਈ ਜ਼ਮੀਨ ਉਸ ਦੇ ਵਾਰਸਾਂ ਨੂੰ ਆਖਰਕਾਰ ਮਿਲ ਗਈ ਹੈ। ਪੰਦਰਾਂ ਸਾਲਾਂ ਦੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ ਕਾਲਾ ਸਿੰਘ ਦੇ ਪਰਿਵਾਰ ਨੂੰ ਇਹ ਜ਼ਮੀਨ ਮਿਲੀ ਹੈ।
ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜਗਤਪੁਰਾ ਨਾਲ ਸੰਬੰਧਿਤ ਆਜ਼ਾਦੀ ਦੇ ਘੁਲਾਟੀਏ ਕਾਲਾ ਸਿੰਘ ਦੀ ਜ਼ਮੀਨ ਪੰਦਰਾਂ ਸਾਲ ਦੀ ਕਾਨੂੰਨੀ ਲੜਾਈ ਤੋਂ ਬਾਅਦ ਪਰਿਵਾਰ ਨੂੰ ਵਾਪਸ ਮਿਲ ਗਈ ਹੈ। ਕਾਲਾ ਸਿੰਘ ਅੰਗਰੇਜ਼ਾਂ ਦੀ ਹਕੂਮਤ ਦੌਰਾਨ ਫੌਜ ਵਿੱਚ ਸਿਪਾਹੀ ਸਨ, ਪਰ ਉਹਨਾਂ ਦੇ ਦਿਲ ਵਿੱਚ ਦੇਸ਼ ਨੂੰ ਆਜ਼ਾਦ ਕਰਾਉਣ ਦਾ ਜਜ਼ਬਾ ਸੀ। ਉਹ ਦੇਸ਼ ਨੂੰ ਅੰਗਰੇਜ਼ਾਂ ਦੇ ਹੱਥੋਂ ਬਚਾਉਣਾ ਚਾਹੁੰਦੇ ਸਨ। ਇਸ ਲਈ ਉਹਨਾਂ ਨੇ ਫੌਜ ਨਾਲ ਬਗਾਵਤ ਕੀਤੀ ਅਤੇ ਗਦਰ ਪਾਰਟੀ ਵਿੱਚ ਸ਼ਾਮਲ ਹੋ ਗਏ, ਜਿਸ ਦਾ ਸਿੱਟਾ ਇਹ ਨਿਕਲਿਆ ਕਿ ਉਹਨਾਂ ਨੂੰ ਬਾਰਾਂ ਅਗਸਤ ਉੱਨੀ ਸੌ ਪੰਦਰਾਂ ਨੂੰ ਅੱਤਵਾਦੀ ਕਰਾਰ ਦੇ ਕੇ ਫਾਂਸੀ ਤੇ ਲਟਕਾ ਦਿੱਤਾ ਗਿਆ ਅਤੇ ਉਹਨਾਂ ਦੀ ਜ਼ਮੀਨ ਵੀ ਕਬਜ਼ੇ ਵਿੱਚ ਲੈ ਲਈ ਗਈ। ਜਿਸ ਵੇਲੇ ਕਾਲਾ ਸਿੰਘ ਨੂੰ ਫਾਂਸੀ ਤੇ ਚੜਾਇਆ ਗਿਆ, ਉਸ ਵੇਲੇ ਉਹ ਸਿਰਫ ਤੇਤੀ ਸਾਲਾਂ ਦੇ ਸਨ ਅਤੇ ਕੁਆਰੇ ਹੀ ਸਨ। ਇਸ ਦੌਰਾਨ ਕਾਲਾ ਸਿੰਘ ਦਾ ਭਰਾ ਸੋਹਣ ਸਿੰਘ ਇੱਕ ਕਿਸਾਨ ਦੀ ਜ਼ਿੰਦਗੀ ਬਿਤਾਉਣ ਲੱਗਾ। ਸੋਹਣ ਸਿੰਘ ਦੇ ਪੋਤਿਆਂ ਸੁਖਵਿੰਦਰ ਸਿੰਘ ਬਿੱਟੂ ਅਤੇ ਪੂਰਨ ਸਿੰਘ ਨੇ ਆਪਣੇ ਪੁਰਖਿਆਂ ਦੀ ਜ਼ਮੀਨ ਨੂੰ ਵਾਪਸ ਲੈਣ ਦਾ ਫੈਸਲਾ ਕੀਤਾ ਅਤੇ ਪੰਦਰਾਂ ਸਾਲ ਪਹਿਲਾਂ ਕਾਨੂੰਨੀ ਲੜਾਈ ਸ਼ੁਰੂ ਕੀਤੀ। ਇਸ ਤੋਂ ਪਹਿਲਾਂ ਉੱਨੀ ਸੌ ਤਿਰਾਸੀ ਵਿੱਚ ਆਜ਼ਾਦੀ ਦੇ ਘੁਲਾਟੀਏ ਅਤੇ ਵਿਧਾਇਕ ਕਾਮਰੇਡ ਦਰਸ਼ਨ ਸਿੰਘ ਝਬਾਲ ਨੇ ਉਸ ਵੇਲੇ ਦੇ ਮੁੱਖ ਮੰਤਰੀ ਦਰਬਾਰ ਸਿੰਘ ਕੋਲ ਕਾਲਾ ਸਿੰਘ ਦੇ ਪਰਿਵਾਰ ਦੀ ਜ਼ਬਤ ਕੀਤੀ ਜ਼ਮੀਨ ਸੌਂਪਣ ਦੀ ਮੰਗ ਕੀਤੀ ਸੀ, ਪਰ ਸਰਕਾਰ ਨੇ ਇਸ ਮੰਗ ਨੂੰ ਠੁਕਰਾ ਦਿੱਤਾ ਸੀ। ਹੁਣ ਪੰਦਰਾਂ ਸਾਲ ਬਾਅਦ ਪਰਿਵਾਰ ਨੂੰ ਇਨਸਾਫ ਮਿਲਿਆ ਹੈ। Punjab ਅਤੇ ਹਰਿਆਣਾ ਹਾਈ ਕੋਰਟ ਨੇ ਕਾਲਾ ਸਿੰਘ ਦੀ ਜ਼ਬਤ ਕੀਤੀ ਗਈ ਬਾਰਾਂ ਮਰਲੇ ਇੱਕੀ ਕਨਾਲ ਜ਼ਮੀਨ ਉਸ ਦੇ ਵਾਰਸਾਂ ਹਵਾਲੇ ਕਰਨ ਦਾ ਹੁਕਮ ਦਿੱਤਾ ਹੈ।
ਇਹ ਫੌਜ 'ਚ ਸੀ ਤੇ ਫੌਜ 'ਚੋਂ ਭਗੌੜੇ ਹੋ ਕੇ ਆਏ ਆ ਤੇ ਉੱਥੋਂ ਬਾਅਦ ਇਹਨਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਤੇ ਅੰਗਰੇਜ਼ ਸਰਕਾਰ ਦੇ ਬਰਖਲਾਫ ਜੋ ਵੀ ਕਾਰਵਾਈ ਕੀਤੀ, ਬੱਲੇ ਵੇਰ ਕੇ ਇਹਨਾਂ ਮੁਲਾ ਮੁਲਾਜ਼ਮ ਇਹਨਾਂ ਦੇ ਮਾਰੇ ਆ। ਉਸ ਤੋਂ ਬਾਅਦ ਆ ਜੋ ਵੀ ਇਹਨਾਂ ਕੀਤਾ ਵਾ, ਸਰਕਾਰ ਬਾਰੇ ਕੀਤਾ ਵਾ, ਹੋਰ ਸ- ਕੋਈ ਵੀ ਮਤਲਬ ਕਿਸੇ ਦੇ ਨਾਲ ਇਹਨਾਂ ਵੈਰ ਵਿਰੋਧ ਨਹੀਂ ਲਿਆ। ਇਹ ਸਾਡੇ ਦਾਦਾ ਜੀ ਸੀ, ਸੋਹਣ ਸੋ ਦੇ ਭਰਾ ਸੀ ਇਹ ਕਾਲਾ ਸਿੰਘ, ਤੇ ਇਹ ਵਿਆਹੇ ਨਹੀਂ ਸੀ। ਅੰਗਰੇਜ਼ਾਂ ਨੇ ਫੜ ਕੇ ਇਹਨੂੰ ਜੀ ਲਾਹੌਰ ਜੇਲ੍ਹ 'ਚ ਫਾਂਸੀ ਦਿੱਤੀ ਆ ਸੰਨ ਉੱਨੀ ਸੌ ਪੰਦਰਾਂ ਦੇ ਵਿੱਚ। ਹਾਂਜੀ, ਤੇ ਜੋ ਜ਼ਮੀਨ ਜਾਇਦਾਦ ਸੀ ਉਸ ਟਾਈਮ 'ਤੇ ਇਹਦੀ ਸਰਕਾਰ ਨੇ ਕੁਰਕ ਕੀਤੀ ਆ ਤੇ ਉਸ ਤੋਂ ਬਾਅਦ ਸਾਨੂੰ ਉਹ ਜ਼ਮੀਨ ਅਸਲ ਵਾਰਸਾਂ ਨੂੰ ਨਹੀਂ ਦਿੱਤੀ ਗਈ। ਜੋ ਕਿ ਕੇਸ ਅਸੀਂ ਪੰਦਰਾਂ ਸੋਲਾਂ ਸਾਲ ਤੋਂ ਲੜਨ ਡਏ ਹਾਂ, ਉਹ ਕੇਸ ਅਸੀਂ ਅੱਜ ਜਿੱਤ ਗਏ ਹਾਂ, ਉਹਦੀ ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ।
ਪਿੰਡ ਦੇ ਸਾਬਕਾ ਸਰਪੰਚ ਮਨਜਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਪਰਿਵਾਰ ਨੂੰ ਕਾਫੀ ਮੁਸ਼ਕਲਾਂ ਤੋਂ ਗੁਜ਼ਰਨਾ ਪਿਆ ਹੈ, ਪਰ ਪਰਿਵਾਰ ਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਦਿੱਤੀ ਗਈ। ਹੁਣ ਅਦਾਲਤ ਨੇ ਰਾਹਤ ਵਾਲਾ ਫੈਸਲਾ ਜ਼ਰੂਰ ਦਿੱਤਾ ਹੈ।
ਕੁਝ ਇੱਥੇ ਜਿਹੜੇ ਦੇਸ਼ ਦੇ ਗਦਾਰ ਸੀਗੇ, ਜਿਹੜੇ ਸਰਕਾਰ ਦੇ ਪਿੱਠੂ ਸਨ, ਉਹਨਾਂ ਨੂੰ ਇਹਨਾਂ ਨੇ ਮਾਰਿਆ। ਉਸ ਦੇ ਵਿੱਚ ਇਹਨਾਂ ਨੂੰ ਉੱਨੀ ਸੌ ਪੰਦਰਾਂ ਦੇ ਵਿੱਚ ਫਾਂਸੀ ਦਿੱਤੀ ਗਈ ਔਰ ਇਹਨਾਂ ਦੀ ਜ਼ਮੀਨ ਜ਼ਬਤ ਕਰ ਲਈ ਗਈ। ਇਹ ਪਰਿਵਾਰ ਨੂੰ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਬਹੁਤ ਵੱਡੀ ਮੁਸ਼ਕਲ ਚੋਂ ਲੰਘਣਾ ਪਿਆ। ਕੋਈ ਵੀ ਸਰਕਾਰੀ ਸਹੂਲਤ ਅੱਜ ਤੱਕ ਇਸ ਪਰਿਵਾਰ ਨੂੰ ਨਹੀਂ ਮਿਲੀ। ਅਦਾਲਤ ਦਾ, ਮਾਨਯੋਗ ਜੱਜ ਸਾਹਿਬ ਦਾ, ਅਦਾਲਤ ਦਾ, ਜਿਨ੍ਹਾਂ ਨੇ ਇਹ ਫੈਸਲਾ ਦੇ ਕੇ ਅੱਜ ਸਾਨੂੰ ਇਹ ਜ਼ਮੀਨ ਦਿੱਤੀ ਆ, ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ।
ਕਾਲਾ ਸਿੰਘ ਦਾ ਨਾਮ ਹਾਲਾਂਕਿ ਅੱਜ ਦੀ ਪੀੜ੍ਹੀ ਨੂੰ ਯਾਦ ਨਹੀਂ, ਪਰ ਗਦਰ ਲਹਿਰ ਨਾਲ ਸੰਬੰਧਿਤ ਕਿਤਾਬਾਂ ਵਿੱਚ ਅੱਜ ਵੀ ਉਹਨਾਂ ਦਾ ਨਾਂ ਦਰਜ ਹੈ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਛੱਕੇ ਛੁਡਾ ਦਿੱਤੇ। ਪਰ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਕੋਈ ਸਾਰ ਨਾ ਲਈ। ਹੁਣ ਅਦਾਲਤ ਦੇ ਫੈਸਲੇ ਨੇ ਪਰਿਵਾਰ ਵਿੱਚ ਮੁੜ ਤੋਂ ਖੁਸ਼ੀ ਲਿਆਂਦੀ ਹੈ। ਤਰਨਤਾਰਨ ਤੋਂ ਧਰਮਵੀਰ ਮਲਹਾਰ ਦੇ ਨਾਲ Inderjit Kaur, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।